ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਸਿੰਪਲ ਸਲਵਾਰ ਸੂਟ ਦੀ ਕਟਿੰਗ ਕਰਾਂਗੇ। ਤੁਹਾਨੂੰ ਦੱਸਾਂਗੇ ਵੀ ਕਿੱਦਾਂ ਆਪਾਂ ਇਹਦੀ ਲੰਬਾਈ ਲੈਣੀ ਹੈਗੀ, ਕਿੱਦਾਂ ਇਹਦੀ ਆਪਾਂ ਘੇਰੇ ਦੀ ਚੌੜਾਈ ਲੈਣੀ ਹੈ। ਦੇਖੋ ਜੀ, ਸਭ ਤੋਂ ਪਹਿਲਾਂ ਚਾਲੀ ਇੰਚ ਆਪਣਾ ਕਮੀਜ਼ ਆਪਾਂ ਤਿਆਰ ਰੱਖਣਾਗਾ। ਚਾਲੀ ਇੰਚ ਤਿਆਰ ਰੱਖਣਾ, ਕੱਪੜਾ ਹੈਗਾ ਇਹ ਸਾਰਾ ਚੁਤਾਲੀ ਇੰਚ। ਦੇਖੋ, ਚਾਲੀ ਇੰਚ ਆਪਾਂ ਕਮੀਜ਼ ਰੱਖਣਾ ਤਿਆਰ। ਆਪਾਂ ਇੱਕ, ਦੋ, ਤਿੰਨ, ਚਾਰ, ਚਾਰ ਇੰਚ ਆਪਾਂ ਐਕਸਟਰਾ ਰੱਖਦੇ ਹੁੰਨੇ ਆ, ਤਿੰਨ ਇੰਚ ਤਰਪਾਈ ਵਾਸਤੇ ਤੇ ਇੱਕ ਇੰਚ ਉੱਪਰ ਕਾਟ ਪੈ ਜਾਂਦੀ ਹੁੰਦੀ ਆ ਤੀਰੇ ਵਾਲੀ ਤੇ ਸਿਲਾਈ ਚ ਆ ਜਾਂਦਾ ਹੁੰਦਾ ਜੀ। ਤੇ ਜਿਹੜਾ ਘੇਰਾ ਗਾ, ਘੇਰਾ ਹੈਗਾ ਜੀ ਆਪਣਾ ਸਤਾਰਾਂ ਇੰਚ ਤਿਆਰ ਤੇ ਚਾਰ ਇੰਚ ਆਪਾਂ ਐਕਸਟਰਾ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਆਪਾਂ ਇੱਕੀ ਇੰਚ ਤੇ ਕਟਾਈ ਕਰਾਂਗੇ। ਤੁਸੀਂ ਤਿੰਨ ਇੰਚ ਵੀ ਐਕਸਟਰਾ ਰੱਖ ਸਕਦੇ ਹੋ, ਡੇਢ ਡੇਢ ਇੰਚ ਦੇ ਚਾਕ ਮੁੜ ਜਾਣਗੇ ਤੇ ਤੁਸੀਂ ਚਾਰ ਇੰਚ ਵੀ ਰੱਖ ਸਕਦੇ ਹੋ। ਡੇਢ ਇੰਚ ਨਾਲ ਜੀ ਵੀ ਵਧੀਆ ਸਰ ਜਾਂਦਾ ਗਾ। ਚਾਰ ਨਾਲ ਗਰਮੀ ਵਾਲੇ ਸੂਟਾਂ 'ਚ ਕੀ ਹੁੰਦਾ ਗਾ ਵੀ ਜਿਹੜੇ ਆਪਣੇ ਚਾਕ ਸਾਈਡਾਂ ਤੋਂ ਮੁੜਦੇ ਨੇ, ਜੇ ਤਰਪਾਈ ਥੋੜਾ ਜਿਹਾ ਮੋਟਾ ਕੱਪੜਾ ਰੱਖ ਕੇ ਕੀਤੀ ਹੋਊਗੀ ਤਾਂ ਉਹ ਚਾਕ ਨਹੀਂ ਮੁੜਦੇ ਹੈਗੇ ਜੀ। ਐਦਾਂ ਜੀ ਸਕੇਲ ਦੀ ਹੈਲਪ ਨਾਲ ਆਪਾਂ ਲਾਈਨਾਂ ਲਾ ਲੈਣੀਆਂ ਨੇ। ਕਦੇ ਵੀ ਆਪਾਂ ਨੂੰ ਸਿੱਧੀ ਕਟਿੰਗ ਨਹੀਂ ਕਰਨੀ ਚਾਹੀਦੀ, ਨਹੀਂ ਕੱਪੜੇ 'ਚ ਵਿੰਗ ਟੇਢ ਪੈ ਜਾਂਦੀ ਹੈ ਜੀ। ਹੁਣ ਇਸ ਤਰ੍ਹਾਂ ਜੀ ਆਪਾਂ ਕਮੀਜ਼ ਦੇ ਪੱਲੇ ਬਾਕੀ ਕੱਪੜੇ ਨਾਲੋਂ ਅਲੱਗ ਕਰ ਲੈਣੇ ਨੇ। ਹੁਣ ਆਪਾਂ ਜੀ ਦੋਵੇਂ ਪੱਲਿਆਂ ਨੂੰ ਉਲਟਾ ਕਰਕੇ ਚਾਰ ਤਹਿਾਂ 'ਚ ਫੋਰ ਫੋਲਡਿੰਗ 'ਚ ਫੋਲਡ ਕਰਕੇ ਵਸਾ ਲੈਣਾ। ਆ ਦੇਖੋ ਜੀ, ਆਪਾਂ ਚਾਰ ਤੇ ਇੱਕ, ਦੋ, ਤਿੰਨ, ਚਾਰ, ਚਾਰ ਤਹਿਾਂ 'ਚ ਫੋਰ ਫੋਲਡਿੰਗ 'ਚ ਆਪਾਂ ਕੱਪੜਾ ਇਸ ਪਾਸੇ ਨੂੰ ਫੋਲਡ ਕਰ ਲਿਆ, ਪ੍ਰਿੰਟ ਦਾ ਉਲਟਾ ਪਾਸਾ ਜੀ ਇਹ। ਹੁਣ ਸਭ ਤੋਂ ਪਹਿਲਾਂ ਜੀ ਆਪਾਂ ਤੀਰਾ ਰੱਖਣਾਗਾ। ਤੀਰਾ ਰੱਖਾਂਗੇ ਜੀ ਆਪਾਂ ਇਹਨਾਂ ਦਾ ਛੇ ਇੰਚ ਤੇ ਨੀਚੇ ਨੂੰ ਜਿਹੜਾ ਮੋਢਾ ਹੈਗਾ ਉਹ ਰੱਖਾਂਗੇ ਆਪਾਂ ਸਾਢੇ ਸੱਤ ਇੰਚ। ਮੋਢਾ ਹਰ ਇੱਕ ਸਾਈਜ਼ 'ਚ ਜੀ ਸਾਢੇ ਸੱਤ ਇੰਚ ਰੱਖਿਆ ਜਾਂਦਾ ਹੈ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਤੁਸੀਂ ਸਤਾਰਾਂ ਬੈਸਟ 'ਚ ਸੋਲਾਂ 'ਚ ਵੀ ਛੇ ਇੰਚ ਤੀਰਾ ਕਿਉਂ ਰੱਖਿਆ? ਕਿਉਂਕਿ ਜੀ ਜਦ ਆਪਾਂ ਪਤਲੇ ਆਂਗੇ ਤਾਂ ਆਪਣਾ ਜੇ ਆਹ ਚੀਜ਼ ਵੀ ਪਤਲੀ ਹੋਊ ਤਾਂ ਤੀਰਾ ਛੇ ਇੰਚ ਹੀ ਰੱਖਿਆ ਜਾਊਗਾ। ਜਦੋਂ ਆਪਣਾ ਆਹ ਸ਼ੋਲਡਰਸ ਵੀ ਥੋੜੇ ਹੋਣਗੇ, ਇਹਨਾਂ ਦੀ ਚੌੜਾਈ ਘੱਟ ਹੋਊਗੀ ਤਾਂ ਤੀਰਾ ਉਸ ਹਿਸਾਬ 'ਚ ਘੱਟ ਰੱਖਿਆ ਜਾਊ, ਪਰ ਜਿਹੜਾ ਮੋਢਾ ਹੈਗਾ ਇਹ ਸਾਢੇ ਸੱਤ ਹੀ ਰੱਖਿਆ ਜਾਊਗਾ। ਹੁਣ ਇੱਥੋਂ ਜੀ ਆਪਾਂ ਛੇ ਰੱਖਿਆ ਸੀ, ਇੱਥੋਂ ਜੀ ਆਪਾਂ ਅੱਧਾ ਇੰਚ ਘਟਾ ਦੇਣਾ। ਆਹ ਦੇਖੋ ਜੀ, ਇੱਦਾਂ ਤਿਰਛੀ ਲਾਈਨ ਹੋ ਗਈ।
ਹੁਣ ਅੱਧੇ ਇੰਚ ਦੀ ਕਾਟ ਪਾਉਣੀ ਹੈ ਜੀ ਆਪਾਂ ਇੱਥੇ, ਇਹ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਹੈ। ਇਹਦੇ ਨਾਲ ਕੀ ਹੁੰਦਾ ਹੈਗਾ, ਇਹਦੇ ਨਾਲ ਆਪਣੇ ਜਿਹੜੇ ਮੋਢੇ ਨੇ ਉਹ ਡਿੱਗਦੇ ਨਹੀਂ ਹੈਗੇ। ਜੇ ਕਾਟ ਪਾਵਾਂਗੇ ਤਾਂ ਆਪਣੇ ਮੋਢਿਆਂ ਤੇ ਤੀਰੇ ਵਾਲੀ ਜਗ੍ਹਾ ਤੇ ਕਮੀਜ਼ ਇੱਕ ਜਗ੍ਹਾ ਖੜ ਜਾਂਦਾ ਗਾ, ਜੇ ਨਹੀਂ ਪਾਵਾਂਗੇ ਤਾਂ ਇਹ ਨੀਚੇ ਨੂੰ ਡਿੱਗਣਗੇ। ਹੁਣ ਆਪਾਂ ਪਾਵਾਂਗੇ ਜੀ ਮੋਢੇ ਵਾਲੀ ਕਾਟ, ਇੱਕ ਇੰਚ ਤੇ ਪਾਵਾਂਗੇ ਆਪਾਂ ਫਰੰਟ ਵਾਲੀ ਤੇ ਦੋ ਇੰਚ ਤੇ ਪਾਵਾਂਗੇ ਜੀ ਆਪਾਂ ਬੈਕ ਵਾਲੀ। ਹੁਣ ਇਹਨਾਂ ਦੀ ਜੀ ਬ੍ਰੈਸਟ ਦਾ ਨਾਪ ਹੈਗਾ ਸਤਾਰਾਂ ਇੰਚ। ਦੇਖੋ ਸਤਾਰਾਂ ਦਾ ਅੱਧ ਕਰ ਲਿਆ ਆਪਾਂ ਇਸ ਤਰ੍ਹਾਂ ਇੰਚੀ ਟੇਪ ਨੂੰ ਫੋਲਡ ਕਰਕੇ ਆ ਗਿਆ ਸਾਢੇ ਅੱਠ ਇੰਚ। ਆਪਾਂ ਦੇਖੋ ਆ ਸਾਢੇ ਅੱਠ ਇੰਚ ਤੇ ਨਿਸ਼ਾਨੀ ਲਾ ਲਈ, ਆ ਕਰ ਲਿਆ ਜੀ ਮਾਰਕ। ਤੇ ਆ ਅੱਗੇ ਵਾਲੀ ਆ, ਪਿੱਛੇ ਵਾਲੀ ਆ, ਇਹਦਾ ਆਪਾਂ ਕਰ ਲੈਣਾ ਹਾਫ। ਜਿੰਨਾ ਹਾਫ ਆ ਗਿਆ ਉਨੇ ਹੀ ਜੀ ਆਪਾਂ ਇੱਥੇ ਨਿਸ਼ਾਨੀ ਲਾ ਦੇਣੀ ਹੈ। ਤੇ ਜਿਹੜੀ ਆਪਾਂ ਪਿੱਛੇ ਵਾਲੀ ਕਾਟ ਆ ਗਈ, ਇਹ ਆਪਾਂ ਪਾਉਣੇ ਹੁੰਨੇ ਆ ਜੀ ਸਾਢੇ ਚਾਰ ਇੰਚ ਤੇ। ਇਹਦੇ ਨਾਲ ਕੀ ਹੁੰਦਾ ਫਿਰ ਆਪਣੇ ਜਿਹੜੇ ਪਿੱਛੇ ਵਾਲਾ ਪੱਲਾ ਹੁੰਦਾ ਗਲੇ ਕੋਲੋਂ ਖਿੱਚ ਨਹੀਂ ਪੈਂਦੀ ਹੈਗੀ। ਹੁਣ ਆਪਾਂ ਪਾਵਾਂਗੇ ਜੀ ਕਾਟ। ਆ ਲਓ ਜੀ, ਆਹ ਪੈ ਗਈ ਬੈਕ ਵਾਲੀ ਕਾਟ ਤੇ ਆਹ ਪੈ ਜਾਣੀ ਆਪਣੀ ਫਰੰਟ ਵਾਲੀ ਕਾਟ। ਤੇ ਹੁਣ ਆਪਾਂ ਜੀ ਇਹਨਾਂ ਦੀ ਸਾਈਡ ਸਿਲਾਈ ਰੱਖਣੀ ਹੈਗੀ। ਦੇਖੋ ਇਹਨਾਂ ਦੀ ਸਾਈਡ ਵਾਲੀ ਸਿਲਾਈ ਰੱਖਾਂਗੇ ਆਪਾਂ ਇੱਕੀ ਇੰਚ ਤੇ। ਇੱਕ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਅੱਧ ਕਰ ਲੈਣਾ। ਦੇਖੋ ਆਹ ਮੋਢੇ ਵਾਲੇ ਤੋਂ ਲੈ ਕੇ ਚੌਦਾਂ ਇੰਚ ਆ ਗਿਆ, ਇੱਥੋਂ ਤੋਂ ਲੈ ਕੇ ਇੱਥੇ ਤੱਕ ਚੌਦਾਂ ਦਾ ਅੱਧ ਹੋ ਗਿਆ ਸੱਤ ਇੰਚ। ਜਿਹੜੀ ਆਪਾਂ ਨੂੰ ਕਮਰ ਦੀ ਨਿਸ਼ਾਨੀ ਹੈ ਜੇ ਇਹ ਸਹੀ ਸੱਤ ਇੰਚ ਤੇ, ਮਤਲਬ ਇਹਦਾ ਹਾਫ ਕਰਕੇ ਆਪਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਹਾਫ ਕਰਕੇ ਕਮਰ ਦੀ ਨਿਸ਼ਾਨੀ ਲਾਵਾਂਗੇ ਤਾਂ ਆਪਣੀ ਫਿਟਿੰਗ ਵੀ ਵਧੀਆ ਬਣਦੀ ਹੈਗੀ ਤੇ ਆਪਣਾ ਗਲਾ ਵੀ ਪਿੱਛੇ ਨੂੰ ਨਹੀਂ ਜਾਂਦਾ ਹੈਗਾ। ਹੁਣ ਆਪਾਂ ਜੀ ਇਹਨਾਂ ਦੀ ਕਮਰ ਰੱਖਣੀ ਹੈਗੀ। ਕਮਰ ਹੈਗੀ ਇਹਨਾਂ ਦੀ ਚੌਦਾਂ ਇੰਚ, ਚੌਦਾਂ ਦਾ ਅੱਧ ਹੋ ਗਿਆ ਸੱਤ, ਅੱਧਾ ਇੰਚ ਆਪਾਂ ਐਕਸਟਰਾ ਰੱਖਾਂਗੇ, ਸਾਢੇ ਸੱਤ ਤੇ ਨਿਸ਼ਾਨੀ ਲਾਵਾਂਗੇ। ਜਦੋਂ ਪਲੇਟਸ ਪੈ ਗਈਆਂ, ਪਲੇਟਸ 'ਚ ਵੀ ਥੋੜ੍ਹਾ ਥੋੜ੍ਹਾ ਕੱਪੜਾ ਆ ਜਾਂਦਾ ਤਾਂ ਇਹਨੇ ਚੌਦਾਂ ਇੰਚ ਹੀ ਤਿਆਰ ਰਹਿ ਜਾਣਾ ਗਾ। ਤੇ ਆਹ ਹੈਗਾ ਜੀ ਹਿੱਪ, ਹਿੱਪ ਤੋਂ ਵੀ ਆਪਾਂ ਸਾਢੇ ਅੱਠ ਹੀ ਰੱਖਣਾ, ਜਾਣੀ ਸਤਾਰਾਂ ਰੱਖਣਾ ਗਾ। ਸਤਾਰਾਂ ਦਾ ਅੱਧ ਹੋ ਗਿਆ ਸਾਢੇ ਅੱਠ, ਇੱਥੇ ਸਾਢੇ ਅੱਠ ਤੇ ਨਿਸ਼ਾਨੀ ਲਾ ਦੇਣੀ ਆ। ਹੁਣ ਆਪਾਂ ਜੀ ਇਹਨੂੰ ਇੱਦਾਂ ਆਪਸ 'ਚ ਇਸ ਤਰ੍ਹਾਂ ਮਿਲਾ ਲੈਣਾ ਗਾ।
ਆ ਦੇਖੋ ਜੀ, ਆ ਫਿਟਿੰਗ ਦੀਆਂ ਨਿਸ਼ਾਨੀਆਂ ਹੋ ਗਈਆਂ। ਦੋ ਦੋ ਇੰਚ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ ਹੋ ਜਾਊਗਾ। ਆ ਬਾਕੀ ਕੱਪੜੇ ਦੀ ਹੋ ਜਾਊਗੀ ਜੀ ਕਟਿੰਗ। ਹੁਣ ਆਪਾਂ ਜੀ ਪਲੇਟਸ ਪਾਉਣੀਆਂ ਨੇ। ਪਲੇਟਸ ਪਾਵਾਂਗੇ ਆਪਾਂ ਸਾਢੇ ਗਿਆਰਾਂ ਇੰਚ ਦੀ। ਨੀਚੇ ਨੂੰ ਰੱਖਾਂਗੇ ਜੀ ਆਪਾਂ ਪਲੇਟਸ ਦੀ ਲੰਬਾਈ ਸੱਤ ਇੰਚ। ਵੈਸੇ ਜੀ ਮੈਂ ਮਤਲਬ ਕਿ ਪਲੇਟਸ ਸਾਢੇ ਤਿੰਨ ਇੰਚ ਤੇ ਪਾਉਣੀ ਹੁੰਨੀ ਆ। ਇਹਨਾਂ ਦੀ ਸੋਲਾਂ ਸਤਾਰਾਂ ਬ੍ਰੈਸਟ ਕਰਕੇ ਜਿਹੜੀ ਮਤਲਬ ਕਿ ਪਲੇਟ ਆ ਗਈ ਉਹ ਤਿੰਨ ਤੇ ਹੀ ਪਾਵਾਂਗੇ। ਉਹਨਾਂ ਦੀ ਚੌੜਾਈ ਛੇ ਇੰਚੀ ਸੈਂਟਰ 'ਚੋਂ ਰੱਖਾਂਗੇ, ਸਾਢੇ ਤਿੰਨ ਨਹੀਂ ਰੱਖਣੀ ਹੈਗੀ। ਲਓ ਜੀ, ਹੁਣ ਜਿਹੜੀਆਂ ਸਾਈਡ ਵਾਲੀਆਂ ਪਲੇਟਸ ਨੇ ਇਹ ਆਪਾਂ ਕਿੱਦਾਂ ਪਾਉਣੀਆਂ ਨੇ, ਦੇਖੋ ਆਹ ਵਾਲੇ ਪੁਆਇੰਟ ਨੂੰ ਆਹ ਵਾਲੇ ਪੁਆਇੰਟ ਨਾਲ ਇੱਦਾਂ ਮਿਲਾ ਲੈਣਾ ਗਾ। ਆਹ ਦੇਖੋ, ਇੱਦਾਂ ਬਹੁਤ ਸੋਹਣੀਆਂ ਸਹੀ ਤਰੀਕੇ 'ਚ ਪਲੇਟਸ ਪੈ ਜਾਂਦੀਆਂ ਨੇ, ਬਹੁਤ ਹੀ ਸੋਹਣੀ ਫਿਟਿੰਗ ਬਣ ਕੇ ਆਉਂਦੀ ਹੈ ਜੀ। ਆਹ ਜਿਹੜਾ ਆਪਾਂ ਕੋਰਨਰ ਮੋਢੇ ਦਾ ਬਣਾਇਆ ਸੀ ਇਹਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ। ਆਹ ਦੇਖੋ, ਇੱਦਾਂ ਪਹਿਲਾਂ ਮਿਲਾ ਲਈਆਂ। ਆਹ ਦੇਖੋ ਇੱਦਾਂ। ਹੁਣ ਆਪਾਂ ਇਹਨਾਂ ਦੇ ਵਿੱਚ ਦੋ ਦੋ ਇੰਚ ਦਾ ਪਾ ਦੇਣਾ ਜੀ ਗੈਪ। ਜੀ ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆਂਗੇ। ਇੱਕ ਮੇਰੀ ਸਿਸਟਰ ਦਾ ਮੈਸੇਜ ਆਇਆ ਸੀ ਵੀ ਦੀਦੀ ਮੈਂ ਸ਼ੁਰੂ ਤੋਂ ਸੂਟ ਸਟਿਚ ਕਰਨੇ ਤੇ ਕਟਿੰਗ ਕਰਨੇ ਸਿੱਖਣਾ ਚਾਹੁੰਦੀ ਆ। ਦੇਖੋ ਭੈਣੇ, ਜਿੰਨਾ ਵੀ ਤੁਹਾਡਾ ਨਾਪ ਆਗਾ, ਜਿੰਨੀ ਤੁਹਾਡੀ ਕਮੀਜ਼ ਦੀ ਲੰਬਾਈ ਹੈਗੀ, ਉਦੋਂ ਚਾਰ ਇੰਚ ਐਕਸਟਰਾ ਰੱਖ ਕੇ ਤੁਸੀਂ ਲੰਬਾਈ ਦੀ ਕਟਿੰਗ ਕਰ ਸਕਦੇ ਹੋਗੇ। ਜਿੰਨੀ ਤੁਹਾਡੀ ਘੇਰੇ ਦੀ ਚੌੜਾਈ ਆ, ਉਦੋਂ ਤੁਸੀਂ ਚਾਰ ਇੰਚ ਐਕਸਟਰਾ ਕੱਪੜਾ ਰੱਖ ਕੇ ਆਪਣੀ ਘੇਰੇ ਦੀ ਕਟਾਈ ਕਰ ਸਕਦੇ ਹੋ। ਬਾਕੀ ਜਿਹੜੀਆਂ ਆਹ ਵਾਲੀਆਂ ਫਿਟਿੰਗ ਦੀਆਂ ਨਿਸ਼ਾਨੀਆਂ ਨੇ ਤੁਹਾਡੇ ਨਾਪ ਮੁਤਾਬਕ ਤੁਸੀਂ ਲਾ ਸਕਦੇ ਹੋਗੇ। ਬਾਕੀ ਸਾਰੀ ਕਟਿੰਗ ਸੇਮ ਹੀ ਹੁੰਦੀ ਆ। ਜਿਹੜੀ ਮੋਢੇ ਦੀ ਕਾਟ ਆ ਗਈ ਇਹ ਸਾਢੇ ਸੱਤ ਤੇ ਹੀ ਆਪਾਂ ਪਾਉਣੇ ਹੁੰਨੇ ਆਗੇ। ਹਰ ਇੱਕ ਸਾਈਜ਼ 'ਚ ਮੋਢੇ ਦੀ ਕਟਿੰਗ ਸਾਢੇ ਸੱਤ ਤੇ ਹੀ ਮੋਢਾ ਕੱਟਿਆ ਜਾਂਦਾ ਗਾ। ਜਿਹੜੀ ਮੋਢੇ ਦੀ ਲੰਬਾਈ ਚੌੜਾਈ ਆ ਜੀ ਉਹ ਆਪਣੀ ਛਾਤੀ ਦੇ ਹਿਸਾਬ 'ਚ ਆਪਣੇ ਆਪ ਵੱਧ ਜਾਂਦੀ ਆ। ਦੇਖੋ ਜਿਵੇਂ ਆਪਾਂ ਇੱਥੇ ਵੀਹ ਮੁਤਾਬਕ ਰੱਖਾਂਗੇ ਤਾਂ ਮੋਢਾ ਦੇਖੋ ਇੱਧਰ ਨੂੰ ਇੰਨਾ, ਇੱਥੇ ਆ ਗਈ ਨਿਸ਼ਾਨੀ, ਇੰਨਾ ਵੱਧ ਜਾਊਗਾ। ਘੱਟ ਹੋਊਗਾ ਤਾਂ ਮੋਢਾ ਘੱਟ ਜਾਊਗਾ। ਆਪਾਂ ਪਿਛਲਾ ਪੱਲਾ ਜੀ ਪਿੱਛੇ ਕੱਢਤਾ। ਪਿੱਛੇ ਕੱਢਣ ਤੋਂ ਬਾਅਦ ਆ ਆਪਾਂ ਫਰੰਟ ਵਾਲੀ ਮੋਢੇ ਦੀ ਕਾਟ ਪਾਤੀ ਜੀ।
ਹੁਣ ਆਪਾਂ ਤੁਹਾਨੂੰ ਪਿਛਲੇ ਗਲੇ ਦੀ ਕਟਿੰਗ ਤੇ ਪਿਛਲੀਆਂ ਪਲੇਟਸ ਪਾ ਕੇ ਦੱਸਾਂਗੇ ਵੀ ਕਿੱਦਾਂ ਪਾਉਣੀਆਂ ਨੇ। ਜੀ ਹੁਣ ਆਪਾਂ ਗਲੇ ਦੀ ਕਟਿੰਗ ਕਰਨੀ ਆ। ਗਲੇ ਦੀ ਇਹਨਾਂ ਦੀ ਜਿਹੜੀ ਕਟਿੰਗ ਆ ਆਪਾਂ ਸਵਾ ਦੋ ਇੰਚ ਤੇ ਕਰਾਂਗੇ, ਢਾਈ ਤੇ ਨਹੀਂ ਕਰਨੀ ਹੈਗੀ। ਤੇ ਨੀਚੇ ਨੂੰ ਜਿਹੜਾ ਗਲਾ ਗਾ ਸਾਢੇ ਚਾਰ ਇੰਚ ਆਪਾਂ ਤਿਆਰ ਰੱਖਾਂਗੇ। ਆ ਦੇਖੋ, ਆ ਬਾਕਸ ਬਣ ਗਿਆ। ਇਸ ਤਰ੍ਹਾਂ ਜੀ ਇਹਨੂੰ ਦੇ ਦੇਣੀ ਆ ਆਪਾਂ ਗੁਲਾਈ। ਆਹ ਦੇਖੋ ਜੀ, ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਇਹ ਵੀ ਆਪਾਂ ਜੀ ਸਾਢੇ ਗਿਆਰਾਂ ਇੰਚ ਤੇ ਹੀ ਪਾਉਣੀਆਂ ਨੇ। ਤੇ ਨੀਚੇ ਨੂੰ ਆਪਾਂ ਇੱਕ ਇੰਚ ਵਧਾ ਕੇ, ਅੱਗੇ ਆਪਾਂ ਅੱਗੇ ਵਾਲੀ ਪਲੇਟਸ ਆਪਾਂ ਸੱਤ ਇੰਚ ਦੀ ਪਾਈ ਸੀ, ਪਿਛਲੀ ਆਪਾਂ ਇੱਕ ਇੰਚ ਵਧਾ ਕੇ ਅੱਠ ਇੰਚ ਦੀ ਪਾਵਾਂਗੇ। ਉਹ ਤਾਂ ਕਰਕੇ ਇੱਕ ਇੰਚ ਵਧਾ ਕੇ ਪਾਵਾਂਗੇ ਜੀ, ਫਿਰ ਜਿਹੜਾ ਨਾ ਪਿੱਛੇ ਬੁਲਬੁਲਾ ਜਿਹਾ ਬਣ ਜਾਂਦਾ ਕਮੀਜ਼ ਬਣਨ ਤੋਂ ਬਾਅਦ, ਉਹ ਨਹੀਂ ਬਣਦਾ ਹੈਗਾ। ਚੌੜਾਈ ਦੇਖੋ ਜੀ ਆਪਾਂ ਇਹਦੀ ਤਿੰਨ ਇੰਚ ਰੱਖੀ ਹੈਗੀ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਵਾਂਗੇ। ਦੇਖੋ ਜੀ, ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਕੱਲ ਮੈਂ ਨਾ ਬਾਂਹ ਦੀ ਕਟਿੰਗ ਦੀ ਵੀਡੀਓ ਪਾਈ ਸੀ, ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਆਪਾਂ ਮੋਢੇ ਦਾ ਨਾਪ ਕਿੱਦਾਂ ਲੈਣਾ। ਦੇਖੋ ਭੈਣੇ, ਆ ਆਪਣੀ ਫਰੰਟ ਵਾਲੇ ਮੋਢੇ ਦਾ ਆਪਾਂ ਨਾਪ ਲੈਣਾ, ਬੈਕ ਵਾਲੇ ਦਾ ਨਹੀਂ ਲੈਣਾ। ਇੰਨਾ ਆਪਣਾ ਸਿਲਾਈ ਚ ਆਊਗਾ, ਉੱਪਰੋਂ ਸਿਲਾਈ ਵਾਲਾ ਛੱਡ ਕੇ ਇੱਥੇ ਇੰਚੀ ਟੇਪ ਧਰ ਲੈਣਾ। ਆ ਜਿੱਦਾਂ ਜਿੱਦਾਂ ਗਲਾਈ ਪਊਗੀ ਉੱਦਾਂ ਉੱਦਾਂ ਇੰਚੀ ਟੇਪ ਨੂੰ ਘੁਮਾਈ ਜਾਣਾ। ਆ ਦੇਖੋ ਜੀ, ਇਹਨਾਂ ਦਾ ਮੋਢਾ ਆਉਂਦਾ ਸਾਢੇ ਅੱਠ, ਸਾਢੇ ਅੱਠ ਪੌਣੇ ਕੁ ਨੌ ਇੰਚ ਮੋਢਾ ਇਹਨਾਂ ਦਾ ਤਿਆਰ ਆਗਾ, ਸਾਢੇ ਅੱਠ ਪੌਣੇ ਕੁ ਨੌ। ਜਿੰਨਾ ਕੱਪ ਇਹ ਮੋਢਾ ਆਇਆ ਉਦੋਂ ਆਪਾਂ ਅੱਧਾ ਇੰਚ ਘਟਾ ਕੇ ਕਟਿੰਗ ਕਰਾਂਗੇ। ਆਪਾਂ ਸਾਢੇ ਅੱਠ ਦੇ ਮੁਤਾਬਕ ਕਟਿੰਗ ਕਰਾਂਗੇ, ਸਾਢੇ ਅੱਠ ਤੇ ਪੌਣੇ ਕੁ ਨੌ ਆਗਾ। ਦੇਖੋ ਕੱਪੜਾ ਜਿੰਨਾ ਸੀਗਾ ਆਪਾਂ ਉਨਾ ਹੀ ਰੱਖ ਲਿਆ। ਜਿਵੇਂ ਇਹ ਤੁਸੀਂ ਲਾ ਲਓ ਵੀ ਸਾਢੇ ਅੱਠ ਮੋਢਾ ਤਿਆਰ ਆ, ਉਦੋਂ ਡੇਢ ਦੋ ਇੰਚ ਕੱਪੜਾ ਆਪਾਂ ਜੇ ਤੁਸੀਂ ਕਟਿੰਗ ਕਰਕੇ ਲੈਣਾ ਐਕਸਟਰਾ ਲੈ ਸਕਦੇ ਹੋ। ਆਹ ਵਾਲਾ ਕੱਪੜਾ ਦੇਖੋ ਐਕਸਟਰਾ ਹੈਗਾ, ਇਹ ਕੱਪੜਾ ਹੈਗਾ ਇੰਨਾ ਹੀ ਸੀ, ਆਪਾਂ ਉਨਾ ਹੀ ਰੱਖ ਲਿਆ। ਤੇ ਜਿਵੇਂ ਸਾਢੇ ਅੱਠ ਮੋਢਾ ਆਇਆ, ਤੁਸੀਂ ਦਸ ਇੰਚ ਕੱਪੜੇ ਦੀ ਚੌੜਾਈ, ਵੀਹ ਇੰਚ ਜਾਣੀ ਐਦਾਂ ਇਹ ਫੋਲਡ ਕੀਤਾ ਹੋਇਆ ਹੈਗਾ, ਕੱਪੜੇ ਦੀ ਚੌੜਾਈ ਰੱਖ ਸਕਦੇ ਹੋਗੇ। ਤੇ ਜਿਹੜੀ ਬਾਹਾਂ ਦੀ ਲੰਬਾਈ ਹੈ, ਦੇਖੋ ਬਾਹਾਂ ਇਹਨਾਂ ਦੀਆਂ ਚੌਦਾਂ ਇੰਚ ਤਿਆਰ ਨੇ। ਆਪਾਂ ਢਾਈ ਕੁ ਇੰਚ ਕੱਪੜਾ ਐਕਸਟਰਾ ਹੈਗਾ, ਇਹ ਫੋਲਡਿੰਗ 'ਚ ਆ ਜਾਊਗਾ ਤੇ ਉੱਪਰ ਸਿਲਾਈ 'ਚ ਆ ਜਾਊਗਾ ਤੇ ਚੌਦਾਂ ਇੰਚ ਬਾਂਹ ਤਿਆਰ ਰਹਿ ਜਾਊਗੀ। ਹੁਣ ਸਭ ਤੋਂ ਪਹਿਲਾਂ ਆਪਾਂ ਇੱਥੇ ਅੱਧਾ ਇੰਚ ਘਟਾ ਕੇ ਲੈਣਾ, ਜਿੰਨਾ ਮੋਢਾ ਉਦੋਂ ਅੱਧਾ ਇੰਚ ਘਟਾ ਲੈਣਾ ਗਾ। ਆਪਾਂ ਅੱਠ ਇੰਚ ਤੇ ਇੱਥੇ ਨਿਸ਼ਾਨੀ ਲਾ ਲਈ। ਅੱਠ ਇੰਚ ਤੇ ਨਿਸ਼ਾਨੀ ਲਾਉਣ ਤੋਂ ਬਾਅਦ ਇੱਥੇ ਜੀ ਆਪਾਂ ਤਿੰਨ ਇੰਚ ਤੇ ਲਾ ਲਈ, ਜਿੱਥੋਂ ਕਾਟ ਪਊਗੀ। ਠੀਕ ਹੈ ਜੀ, ਇੱਥੇ ਜਿੱਥੋਂ ਆਪਾਂ ਗਲਾਈ ਪਾਉਣੀ ਆ, ਇੱਥੇ ਲਾਈ ਆ ਜੀ ਆਪਾਂ ਢਾਈ ਇੰਚ ਤੇ। ਇਹਨੂੰ ਇਹਦੇ ਨਾਲ ਐਦਾਂ ਮਿਲਾ ਲੈਣਾ।
ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਇੱਦਾਂ ਮਿਲਾ ਲੈਣਾ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਵਾਲਾ ਕੱਪੜਾ ਐਕਸਟਰਾ ਹੈਗਾ ਜੀ। ਮਿਲਾਉਣ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ, ਇਹ ਆ ਗਿਆ ਜੀ ਛੇ ਇੰਚ ਛੇ ਦਾ ਅੱਧ, ਚਾਹੇ ਤੁਸੀਂ ਵੈਸੇ ਹੀ ਤਿੰਨ ਤੇ ਲਾ ਲਓ, ਚਾਹੇ ਇੰਚੀ ਟੇਪ ਨੂੰ ਫੋਲਡ ਕਰ ਲਓ। ਫੋਲਡ ਕਰਨ ਤੋਂ ਬਾਅਦ ਇਹਦਾ ਅੱਧ ਕੱਢਣ ਤੋਂ ਬਾਅਦ ਜਿੰਨੀ ਆਪਾਂ ਕਾਟ ਪਾਈ ਆ, ਆਪਾਂ ਇੱਕ ਇੰਚ ਤੇ ਮੋਢੇ ਦੀ ਕਾਟ ਪਾਈ ਸੀ, ਇੱਥੇ ਇੱਕ ਇੱਕ ਇੰਚ ਦੀ ਨਿਸ਼ਾਨੀ ਲਾ ਲੈਣੀ ਆ। ਉਦੋਂ ਬਾਅਦ ਆਪਾਂ ਇੱਥੇ ਚਾਕ ਧਰ ਕੇ ਐਦਾਂ ਦੇ ਦੇਣੀ ਆ ਜੀ ਗਲਾਈ। ਆ ਦੇਖੋ, ਆ ਪਿਛਲੀ ਹੋ ਗਈ ਤੇ ਐਦਾਂ ਆਪਾਂ ਦੇ ਦੇਣੀ ਆ ਫਰੰਟ ਵਾਲੀ। ਆ ਲਓ ਜੀ, ਆ ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਇਹਦੀ ਆਪਾਂ ਕਰ ਲੈਣੀ ਆ ਕਟਿੰਗ। ਆ ਲਓ ਜੀ, ਹੁਣ ਦੇਖੋ ਆਪਾਂ ਪਾਉਣੀ ਆ ਅੱਗੇ ਵਾਲੀ ਕਾਟ, ਸਿਰਫ ਦੋ ਪੱਲਿਆਂ 'ਚ ਪਾਉਣੀ ਆ, ਦੋ ਨੀਚੇ ਛੱਡ ਦੇਣੇ ਆ। ਇਹ ਵੀ ਦੋਵੇਂ ਅਗਲੇ ਪਾਸਿਆਂ 'ਚ ਹੀ ਆਵੇ ਬਾਹਾਂ ਦੇ। ਜਿਹੜਾ ਆਪਣਾ ਪ੍ਰਿੰਟ ਆ, ਆ ਦੇਖੋ ਆ ਵੀ ਸਿੱਧਾ ਆ ਵੀ ਸਿੱਧਾ, ਇਹ ਆਪਸ 'ਚ ਜੁੜੇ ਹੋਣੇ ਚਾਹੀਦੇ ਨੇ। ਇਹ ਨਹੀਂ ਹੋਣਾ ਚਾਹੀਦਾ ਵੀ ਇੱਕ ਸਿੱਧਾ ਇੱਕ ਪੁੱਠਾ ਹੈਗਾ, ਫਿਰ ਜਿਹੜੀ ਆਪਣੀ ਕਾਟ ਆ ਜੀ ਉਹ ਸਹੀ ਨਹੀਂ ਪਊ, ਇੱਕ ਅੱਗੇ ਆ ਜੂਗੀ ਇੱਕ ਪਿੱਛੇ ਆ ਜੂਗੀ। ਆ ਲਓ ਜੀ, ਆ ਪੈ ਗਈ ਜੀ ਆਪਣੀ ਬਾਂਹ ਦੀ ਕਾਟ। ਆ ਆਪਣੀ ਦੇਖੋ ਜੀ ਕੁੜਤੀ ਦੀ ਕਾਟ ਹੋ ਗਈ, ਕੁੜਤੀ ਦੀ ਕਟਿੰਗ ਹੋ ਗਈ ਪੂਰੀ, ਕੁੜਤੀ ਦੀਆਂ ਸਾਰੀਆਂ ਕਾਟਾਂ ਪੈ ਗਈਆਂ। ਜੇ ਤੁਹਾਨੂੰ ਕੁਛ ਨਾ ਸਮਝ ਆਇਆ ਹੋਵੇ ਜੀ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, please like, comment and share. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।